ਮਿੱਤਰੋ, ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਸ਼ਹਿਰ ਦੇ ਵਿੱਚ ਚੋਰੀਆਂ ਬਹੁਤ ਹੋ ਰਹੀਆਂ ਨੇ। ਉਹਦੇ ਕਰਕੇ ਹਰ ਇਨਸਾਨ, ਚਾਹੇ ਉਹਦੀ ਛੋਟੀ ਦੁਕਾਨ ਹੈ, ਚਾਹੇ ਵੱਡੀ ਦੁਕਾਨ ਹੈ, ਚਾਹੇ ਘਰ ਹੈ, ਚਾਹੇ ਗੋਡਾਊਨ ਹੈ, ਹਰ ਇੱਕ ਜਗ੍ਹਾ ਦੀ ਸੇਫਟੀ ਚਾਹੁੰਦਾ ਜਿੱਥੇ ਉਹ ਹਰ ਸਮੇਂ ਪ੍ਰੈਜ਼ੈਂਟ ਨਹੀਂ ਰਹਿ ਸਕਦਾ। ਇਸੇ ਕਰਕੇ ਅੱਜ ਆਪਾਂ ਤੁਹਾਡੇ ਲਈ ਇੱਕ ਅਜਿਹਾ ਸਿਸਟਮ ਲੈ ਕੇ ਆਏ ਹਾਂ ਜਿਹੜਾ CCTV ਕੈਮਰਿਆਂ ਤੋਂ ਵੀ ਐਡਵਾਂਸ ਹੈ ਤੇ ਤੁਹਾਨੂੰ ਸੇਫਟੀ ਪ੍ਰੋਵਾਈਡ ਕਰੇਗਾ। ਅਗਰ ਕੋਈ ਵੀ ਚੋਰ ਤੁਹਾਡੇ ਏਰੀਆ ਦੇ ਵਿੱਚ ਐਕਟਿਵ ਹੁੰਦਾ, ਆਉਂਦਾ, ਤਾਂ ਤੁਹਾਨੂੰ ਨਾਲ ਦੀ ਨਾਲ ਜਿਹੜੀ ਕਾਲ ਆਏਗੀ ਤੇ ਮੈਸੇਜ ਆਏਗਾ ਤੇ ਸਾਇਰਨ ਵੀ ਵੱਜੇਗਾ। ਤੇ ਇਹ ਸਿਸਟਮ ਲਗਵਾਉਣ ਦੇ ਲਈ ਪਹੁੰਚਣਾ ਕਿੱਥੇ ਆ, ਪਹਿਲਾਂ ਤਾਂ ਇਹ ਦੇਖ ਲਓ। ਆਪਾਂ ਨੇ ਸੱਟਾ ਬਾਜ਼ਾਰ ਤੋਂ ਕਮਲ ਸਿਨੇਮਾ ਰੋਡ ਤੇ ਪਹੁੰਚਣਾ। ਆਜੋ, ਬਾਕੀ ਜਾਣਕਾਰੀ ਲੈ ਕੇ ਦਿੰਦੇ ਹਾਂ ਤੁਹਾਨੂੰ।
ਇਹੋ ਜਿਹਾ ਸਾਇਰਨ ਸਿਸਟਮ ਲਾਉਂਦੇ ਨੇ ਵੀ ਜਿਹਦੇ ਨਾਲ ਚੋਰ ਵੈਸੇ ਸੁਣ ਕੇ ਹੀ ਭੱਜ ਜਾਂਦਾ। ਤੇ ਬਾਕੀ ਆਹ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ, ਦੇਖ ਲਓ ਜੀ। ਸਿਕਿਉਰਿਟੀ ਕੈਮਰੇ ਦਾ ਖਾਸ ਕੰਮ ਆ, ਨਾਲ CCTV install ਕਰਦੇ ਨੇ। ਤੇ ਜਾਣਕਾਰੀ ਲੈ ਕੇ ਦਿੰਦੇ ਆ ਤੁਹਾਨੂੰ ਬਾਈ ਉਹਨਾਂ ਤੋਂ ਵੀ ਜਿਹੜਾ ਇਹਨਾਂ ਦਾ ਸਿਸਟਮ ਆ, ਕਰਦਾ ਕੰਮ ਕਿਵੇਂ ਆ। ਸਿਸਟਮ ਲਾ ਰਹੇ ਹੋ, ਸਿਕਿਉਰਿਟੀ ਸਿਸਟਮ ਜਿਹੜਾ ਕਹਿੰਦੇ ਚੋਰੀ ਨਹੀਂ ਹੋਣ ਦਿੰਦਾ ਲੋਕਾਂ ਦੇ ਘਰ।
ਆਪਣੇ ਲਵੇ ਦੇਖੋ, ਸਿਕਿਉਰਿਟੀ ਜਿਹੜਾ ਸਿਸਟਮ ਹੈ, ਆਪਣੇ ਲਵੇ ਅਲਾਰਮ ਸਿਸਟਮ ਹੈ। ਇਹ ਅਲਾਰਮ ਸਿਸਟਮ ਦਾ ਮਤਲਬ ਇਹ ਹੈ ਕਿ ਜੇ ਘਰ ਦੇ ਵਿੱਚ ਆਪਣੇ ਕੋਈ ਵੀ ਐਂਟਰੀ ਹੋ ਰਹੀ ਹੈ ਜਾਂ ਆਪਣੇ ਦੁਕਾਨ ਸ਼ੋਪ ਦੇ, ਚਾਹੇ ਉਹ ਛੱਤ ਪੱਟ ਕੇ ਆ ਜਾਵੇ, ਚਾਹੇ ਉਹ ਦੀਵਾਰ ਖੋਲ੍ਹ ਕੇ ਆ ਜਾਵੇ।
ਇਹ ਸਿਸਟਮ ਆਪਣੀ ਦੁਕਾਨ 'ਚ ਲੱਗ ਜਾਣਾ ਜਾਂ ਜਿਵੇਂ
ਚਾਹੇ ਦੁਕਾਨ 'ਚ ਵੀ, ਘਰ ਦੇ ਵਿੱਚ ਵੀ, ਕਿਤੇ ਵੀ ਆਪਾਂ ਔਨ ਦਾ ਪ੍ਰੈਜ਼ੈਂਟ ਕਿਤੇ ਵੀ ਲਾ ਸਕਦੇ। ਇਹ ਹੁਣ ਪ੍ਰੋਪਰ ਸਿਕਿਉਰਿਟੀ ਸਿਸਟਮ ਹੈ।
ਠੀਕ ਹੈ ਜੀ।
ਕਈ ਵਾਰੀ ਐਂ ਹੁੰਦਾ, ਕੈਮਰੇ ਲੱਗੇ ਹੋਏ ਬਾਵਜੂਦ ਵੀ ਨਾ ਕਿ ਚੋਰ ਚੋਰੀ ਕਰਕੇ ਲੈ ਜਾਂਦਾ, ਪਲੱਸ ਨਾਲ DVR ਵੀ ਲੈ ਜਾਂਦੇ ਨੇ, ਜਿਹਦੇ ਕਾਰਨ ਉਹਨਾਂ ਕੋਈ ਰਿਕਾਰਡਿੰਗ, ਕੋਈ ਡਾਟਾ ਨਹੀਂ ਰਹਿੰਦਾ ਆਪਣੇ ਕੋਲ, ਠੀਕ ਹੈ ਨਾ? ਉਹਦੇ ਪ੍ਰੈਜ਼ੈਂਟ ਦੇ ਤੌਰ ਤੇ ਕਿ ਜੇ ਘਰ ਦੇ ਵਿੱਚ ਆਪਣੇ ਇੰਸਟਾਲੇਸ਼ਨ ਹੈਗੀ ਹੈ ਤਾਂ ਔਨ the event ਤੁਹਾਨੂੰ ਤੁਰੰਤ ਕਾਲ ਆ ਜਾਊਗੀ ਜੇ ਕੋਈ ਤੁਹਾਡੀ ਐਕਟੀਵਿਟੀ ਹੁੰਦੀ ਹੈ, ਹਿਊਮਨ ਐਕਟੀਵਿਟੀ ਕੋਈ ਵੀ।
ਅੱਛਾ ਜੀ, ਮਤਲਬ ਇਹ ਜਿਹੜਾ ਸਿਸਟਮ ਹੈ ਆਪਣੀ ਦੁਕਾਨ ਤੇ, ਆਪਣੇ ਘਰੇ ਲੱਗ ਜਾਣਾ।
ਹਾਂ।
ਜੇ ਕੋਈ ਵੀ ਬੰਦਾ ਦਿਖਦਾ, ਮਤਲਬ ਇਹ ਸਿਸਟਮ ਦੇ ਅੱਗੇ ਆਉਂਦਾ, AI system ਹੈ।
ਹਾਂ।
ਤੇ ਇਹਨੇ ਆਟੋਮੈਟਿਕਲੀ
ਆਪਾਂ ਨੂੰ ਸਾਇਰਨ, ਉਹ ਪਲੱਸ ਆਪਾਂ ਨੂੰ ਕਾਲ, ਉਹ ਪਲੱਸ ਆਪਾਂ ਨੂੰ ਮੈਸੇਜ ਆ ਜਾਊਗਾ।
ਅੱਛਾ ਜੀ।
ਹਾਂ।
ਫਿਰ ਇਹ ਐਕਟੀਵੇਟ ਕਰਨਾ ਪੈਂਦਾ ਸਿਸਟਮ?
ਇਹ ਸਿਸਟਮ ਐਕਟੀਵੇਟ ਕਰਨਾ, on the sensor project system.
Okay, ਜਿਵੇਂ ਬੰਦਾ ਜਿਹਦੀ ਦੁਕਾਨ ਆ, ਉਹਨੇ ਦੁਕਾਨ ਬੰਦ ਕਰਨ ਤੋਂ ਪਹਿਲਾਂ ਐਕਟੀਵੇਟ ਕਰ ਦੇਣਾ।
ਹਾਂਜੀ।
ਉਦੋਂ ਬਾਅਦ ਜਿਹੜਾ ਵੀ ਜੇ ਬੰਦਾ ਦਿਖਦਾ ਉਹਨੂੰ, ਤਾਂ ਉਹਨੇ ਅਲਾਰਮ ਦੇ ਦੇਣਾ।
ਅਲਾਰਮ ਦੇ ਦੇਣਾ।
ਤੇ ਇਹਦੇ ਵਿੱਚ ਫਿਰ ਨੰਬਰ ਵਗੈਰਾ ਵੀ ਐਡ ਹੋ ਸਕਦੇ ਨੇ?
ਵੀਰੇ, ਇਹਦੇ ਵਿੱਚ ਆਪਾਂ ਘੱਟ ਤੋਂ ਘੱਟ ਮਿਨੀਮਮ ਮੰਨ ਕੇ ਚੱਲੋ ਪੰਜ ਨੰਬਰ ਐਡ ਕਰ ਸਕਦੇ ਹਾਂ।
ਠੀਕ ਹੈ ਜੀ।
ਔਰ ਦੂਸਰਾ ਪਲੱਸ ਆਪਣੇ ਕਈ ਵਾਰੀ ਆਉਂਦਾ ਇੱਕ ਦੋ ਨੰਬਰ ਬੰਦ ਪਏ ਨੇ ਤਾਂ ਤੀਸਰੇ ਨੰਬਰ ਤੇ ਵੀ ਆਪਾਂ ਨੂੰ ਕਾਲ ਕਰੂਗਾ।
ਮਤਲਬ ਪੰਜਾਂ ਨੰਬਰਾਂ ਤੇ ਕਾਲ ਜਾਊਗੀ?
ਹਾਂ, ਪੰਜਾਂ ਨੰਬਰਾਂ ਤੇ ਆਪਾਂ ਨੂੰ ਪਲੱਸ ਕਾਲ ਜਾਊਗੀ। ਔਰ ਦੂਸਰਾ ਇਹਦੇ ਵਿੱਚ ਕੋਈ ਵੀ ਹਿਊਮਨ ਐਕਟੀਵਿਟੀ ਹੋ ਰਹੀ ਹੈ, ਕਿੱਧਰੋਂ ਵੀ ਕਿਹੜੇ ਮਰਜ਼ੀ ਡੋਰ ਚੋਂ ਹੋ ਰਹੀ ਹੈ, ਯਾਨੀ ਕਿ ਉਹ ਆਪਾਂ ਨੂੰ ਅਲਰਟ ਪਲੱਸ ਉਹਦਾ ਮੈਸੇਜ ਵੀ ਆਊਗਾ ਕਿ ਇਹ ਡੋਰ ਦੇ ਵਿੱਚੋਂ ਬੰਦਾ ਤੁਹਾਡੇ ਐਂਟਰ ਹੋਇਆ। ਠੀਕ ਹੈ।
ਮਤਲਬ ਜਦੋਂ ਇੱਕ CCTV ਕੈਮਰੇ ਦੇ ਵਿੱਚ ਤਾਂ ਸਿਰਫ ਦੇਖਿਆ ਜਾਣਾ, ਉਹ ਆਪਾਂ ਸਵੇਰੇ ਜਾ ਕੇ ਦੇਖਾਂਗੇ।
ਹਾਂਜੀ। ਹਾਂਜੀ।
ਪਰ ਜੇ ਰਾਤ ਨੂੰ 4 ਵਜੇ ਬੰਦਾ ਆਪਣੀ ਦੁਕਾਨ ਤੇ ਐਂਟਰ ਕਰਦਾ ਤਾਂ 4 ਵਜੇ ਹੀ ਆਪਾਂ ਨੂੰ ਪਤਾ ਲੱਗ ਜਾਣਾ।
ਹਾਂ, 4 ਵਜੇ ਉਹ ਤੁਰੰਤ ਤੁਹਾਨੂੰ ਅਲਰਟ ਕਾਲ ਆਊਗੀ।
ਓਕੇ ਜੀ।
ਜਦ ਹੀ ਤੁਹਾਨੂੰ ਪਲੱਸ ਕਾਲ ਆਊਗੀ, ਨਾਲ ਦੀ ਨਾਲ ਤੁਹਾਨੂੰ ਅਲਰਟ ਕੀਤਾ ਜਾਊਗਾ ਕਿ ਤੁਹਾਡੇ ਦੁਕਾਨ ਦੇ ਵਿੱਚ ਹੀ ਆ, ਕਿਤੋਂ ਵੀ ਆਪਣੇ ਕਿਹੜਾ ਘਰ ਹੁੰਦਾ, ਉਹ ਐਂਟਰ ਹੋਇਆ।
ਕਿੱਥੋਂ ਐਂਟਰ ਹੋਇਆ। ਮਤਲਬ ਇੱਕ ਤਰ੍ਹਾਂ ਨਾਲ ਦੋਸਤੋ ਇਹ ਮੰਨ ਲਓ ਵੀ ਤੁਹਾਡੀ ਦੁਕਾਨ ਦਾ ਡਿਜੀਟਲ ਚੌਕੀਦਾਰ ਆ ਇਹ, ਵੀ ਜਦੋਂ ਵੀ ਕੁਝ ਹੁੰਦਾ ਨਾਲ ਦੀ ਨਾਲ ਇਹਨੇ ਇੰਨਾ ਕੁ ਗਾਹ ਪਾ ਦੇਣਾ। ਬਾਈ, ਆਵਾਜ਼ ਕਿੰਨੀ ਕਹਿੰਦੇ ਜਿਹੜਾ ਸਾਇਰਨ ਹੈ? ਲਓ ਜੀ।
ਔਰ ਪਲੱਸ ਆਪਾਂ ਇਹਦੇ ਨਾਲ ਬੜਾ ਸਪੀਕਰ ਵੀ ਐਡ ਕਰ ਸਕਦੇ ਹਾਂ।
ਮਤਲਬ ਬੜਾ ਸਾਇਰਨ ਜਿਹੜਾ।
ਬੜਾ ਸਪੀਕਰ ਦਾ ਇਹ ਹੈ, ਯਾਨੀ ਕਿ ਨਾਲ ਦੇ ਤਿੰਨ ਚਾਰ ਘਰਾਂ ਨੂੰ ਵੀ ਇਹ ਅਲਰਟ ਕਰ ਦੂਗਾ ਕਿ ਇਹਨਾਂ ਘਰ ਦੇ ਵਿੱਚ ਕੋਈ ਐਂਟਰੀ ਹੋਈ।
ਐਂਟਰੀ ਹੋਈ ਆ, ਮਤਲਬ ਆਲੇ ਦੁਆਲੇ।
ਚਾਹੇ ਤੁਸੀਂ ਘਰ ਦੇ ਵਿੱਚ ਅੰਦਰ ਹੈਗੇ ਹੋ, ਨਹੀਂ ਹੈਗਾ, ਮਗਰ ਇਹਨਾਂ ਪ੍ਰੋਪਰ ਤੁਹਾਡੇ ਘਰ ਦੀ ਉਹ ਰੱਖਣੀ, ਸੇਫਟੀ ਰੱਖਣੀ।
ਮਤਲਬ ਸੇਫਟੀ ਲੱਗਣੀ ਆ। ਮਤਲਬ ਇਹੋ ਜਿਹੀ ਆਵਾਜ਼ ਅਗਰ ਆਉਂਦੀ ਆ ਤਾਂ ਜਿਹੜਾ ਚੋਰ ਹੋਊਗਾ ਆਪਣਾ ਸੁਣ ਕੇ ਭੱਜ ਜਾਣਾ ਵੀ ਯਾਰ ਆਹ ਕੀ ਹੈ ਨਾ, ਵੀ ਕੀ ਵੱਜਣ ਲੱਗ ਗਿਆ। ਤਾਂ ਬਹੁਤ ਵਧੀਆ ਸਿਸਟਮ ਆ। ਬਈ ਕਿੱਥੇ ਕਿੱਥੇ ਇੰਸਟਾਲ ਹੋ ਸਕਦਾ ਇਹ ਸਿਸਟਮ?
ਇਹ ਆਪਾਂ ਘਰ ਦੇ ਵਿੱਚ ਕਰ ਸਕਦੇ ਹਾਂ ਔਰ ਹਾਂ।
ਜਿਵੇਂ ਲੋਕ ਬਾਹਰ ਗਏ ਹੁੰਦੇ ਨੇ ਹਨਾ, ਘਰ ਖਾਲੀ ਪਿਆ ਹੁੰਦਾ।
ਘਰ ਖਾਲੀ ਪਿਆ, ਜ਼ਿਆਦਾਤਰ ਜਿਵੇਂ NRI ਦਾ ਅੱਜ ਦੇ ਟਾਈਮ 'ਤੇ ਆਪਣੇ ਬਾਹਰੇ ਹੁੰਦਾ ਹੈ, ਉਹ ਟੋਟਲੀ ਘਰ ਖਾਲੀ ਪਿਆ ਹੁੰਦਾ, ਤਾਂ ਉਹ ਜਗ੍ਹਾ ਤੇ ਵੀ ਆਪਾਂ ਨੂੰ ਇੰਸਟਾਲੇਸ਼ਨ ਕਰ ਸਕਦੇ ਹਾਂ।
ਬਾਕੀ ਦੁਕਾਨਾਂ ਤੇ
ਦੁਕਾਨਾਂ 'ਚ ਜਿਵੇਂ ਸੁਨਿਆਰੇ ਤੋਂ ਜਿੱਥੇ ਵੀ ਆਪਣਾ ਮਹਿੰਗਾ ਜਿਹੜਾ ਯਾਨੀ ਕਿ ਸਮਾਨ ਪਿਆ, ਉੱਥੇ ਵੀ ਆਪਾਂ ਇਹ ਚੀਜ਼ ਇੰਸਟਾਲ ਕਰ ਸਕਦੇ ਹਾਂ।
ਸਾਰੇ ਕਿਤੇ ਕਰ ਸਕਦਾ ਮਤਲਬ।
ਹਾਂਜੀ।
ਬਾਕੀ ਕੀਮਤ ਕਿੰਨੀ ਕੁ ਹੁੰਦੀ ਹੈ ਇਹਦੀ ਜੇ ਆਪਾਂ ਗੱਲ ਕਰੀਏ?
ਨੀਅਰ ਅਬਾਊਟ ਇਹਦੀ ਕੀਮਤ ਜਿਹੜੀ ਜ਼ਿਆਦਾ ਅਮਾਉਂਟ ਨਹੀਂ ਹੈਗੀ, ਨੀਅਰ ਅਬਾਊਟ ਹੈਗਾ 14,000 ਤੋਂ ਸਟਾਰਟਿੰਗ ਹੈ ਇਹਨਾਂ ਦੀ। ਯਾਨੀ ਕਿ ਪੂਰੀ ਕਿੱਟ 14,000 ਰੁਪਏ ਦੀ ਆ ਜਾਂਦੀ ਹੈ। ਬਾਕੀ ਇਹਦੇ ਵਿੱਚ ਆਪਾਂ 99 ਸੈਂਸਰ ਐਡ ਕਰ ਸਕਦੇ ਹਾਂ, ਜਿਵੇਂ ਸਮੋਕ ਸੈਂਸਰ ਹੋ ਗਿਆ ਜਾਂ ਜਿਵੇਂ LPG gas ਹੋ ਗਿਆ, ਉਸ ਲੀਕੇਜ ਦਾ, ਉਹ ਵੀ ਆਪਾਂ ਇਹਨਾਂ ਐਡ ਕਰ ਸਕਦੇ ਹਾਂ। ਮੋਰ ਦੈਨ ਜਿੰਨੇ ਵੀ ਸੈਂਸਰ ਆਉਂਦੇ ਨੇ ਆਪਣੇ,
ਉਹ ਜਿਹੜਾ ਵੀ ਸੈਂਸਰ ਹੈਗੇ ਨੇ ਉਹਦੇ ਨਾਲ ਐਡ ਹੋ ਜਾਣਗੇ।
ਜੀ ਜੀ।
ਮਤਲਬ ਇੱਕ ਵਾਰੀ ਇਹ ਸਿਸਟਮ ਲਾ ਕੇ ਤੁਹਾਡੀ ਜਿਹੜੀ ਟੈਨਸ਼ਨ ਆ ਉਹ ਪੂਰੀ ਤਰ੍ਹਾਂ ਖਤਮ ਹੋ ਜਾਣੀ ਹੈ ਹਨਾ। ਦੁਕਾਨ ਨੂੰ ਲੈ ਕੇ ਜਿਵੇਂ ਬੰਦੇ ਧਿਆਨ ਚ ਰਹਿੰਦਾ ਵੀ ਚੋਰੀ ਨਾ ਹੋ ਜਾਵੇ ਯਾਰ, ਆਹ ਨਾ ਹੋ ਜਾਵੇ ਹਨਾ, ਸਾਰੀਆਂ ਟੈਨਸ਼ਨਾਂ ਖਤਮ ਹੋ ਜਾਣੀਆਂ ਨੇ।
ਇਹਨਾਂ ਸ਼ਟਰ ਸੈਂਸਰ ਵੀ ਹੈ, ਜਿਵੇਂ ਆਪਣਾ ਸ਼ਟਰ ਨੂੰ ਵੀ ਕੋਈ ਐਕਟੀਵਿਟੀ ਕਰ ਰਿਹਾ ਤਾਂ ਉਹ ਵੀ ਸੈਂਸਰ ਇਹਦੇ ਨਾਲ ਐਡ ਹੋਊਗਾ।
ਠੀਕ ਹੈ ਜੀ।
ਹਾਂ ਜੀ।
ਮਤਲਬ ਕਿੰਨਾ ਕੁ ਏਰੀਆ ਕਵਰ ਕਰ ਲੈਂਦਾ ਬਾਈ ਇਹ?
ਇਹ ਕਵਰ ਜਿਵੇਂ ਆਪਣਾ ਇਹਦਾ PR sensor ਆ ਗਿਆ, ਨਾਰਮਲ ਜਿਵੇਂ ਆਪਾਂ ਮੰਨ ਲੈਂਦੇ ਹਾਂ PR sensor, ਘੱਟੋ ਘੱਟ ਮੰਨ ਕੇ ਚੱਲੋ 30 ਤੋਂ 40 ਫੁੱਟ ਦੀ ਰੇਂਜ ਦੇ ਵਿੱਚ ਇਹ ਐਡ ਕਰਦਾ, ਯਾਨੀ ਕਿ ਜੇ 30 ਤੋਂ 40 ਫੁੱਟ ਦੇ ਰੇਂਜ ਦੇ ਵਿੱਚ ਕੋਈ ਬੰਦਾ ਆ ਰਿਹਾ ਆਪਣੇ, ਯਾਨੀ ਕਿ ਤਾਂ ਉਹਨੂੰ ਨਾਲ ਦੀ ਆਪਾਂ ਨੂੰ ਐਕਸ਼ਨ ਮੈਸੇਜ ਉਹ ਪਲੱਸ ਕਾਲ ਆਪਾਂ ਨੂੰ ਜਾਣੀ ਸਟਾਰਟ ਹੋ ਜੂਗੀ।
ਠੀਕ ਹੈ, ਮਤਲਬ ਦੁਕਾਨ ਦੇ ਅੰਦਰ ਅੰਦਰ ਤਾਂ ਬੜੀ ਆਸਾਨੀ ਦੇ ਨਾਲ ਜਿਹੜਾ ਹੈਗਾ ਇਹ ਚੀਜ਼ ਕੈਪਚਰ ਕਰਦਾ।
ਉਹਦੀ ਕੋਈ ਉਹ ਨਹੀਂ ਹੈਗੀ। ਕੈਪਚਰ ਕਰ।
ਇਹਦੇ ਨਾਲ ਬੰਦੇ ਨੂੰ ਐਟਲੀਸਟ ਅਲਰਟ ਮਿਲ ਜੂਗਾ ਤੇ ਬੰਦਾ ਮੁੜ ਕੇ ਤੁਹਾਡੀ ਦੁਕਾਨ ਵੱਲ ਝਾਕਦਾ ਵੀ ਨਹੀਂ ਹੈਗਾ ਹਨਾ। ਇਹ ਤਾਂ ਰਹੀ ਗੱਲ ਬਾਈ ਜਿਹੜਾ ਸਾਇਰਨ ਸਿਸਟਮ ਨੇ ਉਹ ਨੇ, ਤੇ ਉਸ ਤੋਂ ਇਲਾਵਾ CCTV camera ਦੇ ਜਿਵੇਂ ਤੁਸੀਂ ਸੈਟਅਪ ਬਣਾਇਆ ਹੋਇਆ, ਇਹਦੇ 'ਚ ਵੀ ਆਪਾਂ ਡੀਲ ਕਰਦੇ ਹਾਂ?
ਜੀ ਜੀ। ਹਾਂਜੀ, ਹਾਂ, ਇਹ 'ਚ ਵੀ ਆਪਾਂ ਡੀਲ ਕਰਦੇ ਹਾਂ। ਜਿਵੇਂ ਕਿ ਆਪਣੇ ਲਈ ਵਾਈਫਾਈ ਕੈਮਰੇ ਹੋ ਗਏ, ਅੱਜ ਦੇ ਟਾਈਮ ਦੇ ਵਿੱਚ ਜਿਹੜੀ ਆਪਣੀ ਸਟਾਰਟਿੰਗ ਹੈ ਵਾਈਫਾਈ ਕੈਮਰੇ ਦੀ, ਸਿਰਫ ਕਈ ਵਾਰੀ ਕਈਆਂ ਦਾ ਬਜਟ ਨਹੀਂ ਹੁੰਦਾ ਹੈਗਾ। ਕਈ ਵਾਰੀ ਨਾਰਮਲੀ ਜਿਹੜੇ ਛੋਟੇ ਦੁਕਾਨਦਾਰ ਜਾਂ ਛੋਟਾ ਕਈਆਂ ਦਾ ਘਰ ਹੁੰਦਾ, ਉਹ ਕੋਸਟਲੀ ਚੀਜ਼ ਨਹੀਂ ਖਰੀਦ ਸਕਦੇ, ਜਿਵੇਂ DVR setup ਨਹੀਂ ਅਫੋਰਡ ਕਰ ਸਕਦੇ, ਤਾਂ ਉਹਨਾਂ ਲਈ ਆਪਾਂ ਛੋਟੀ ਅਮਾਉਂਟ ਤੋਂ ਆਪਾਂ ਨੇ ਸਟਾਰਟ ਕੀਤਾ ਵਾਈਫਾਈ ਜਿਹੜਾ ਆਪਣਾ ਕੈਮਰਾ, ਸਿਰਫ 990 ਰੁਪਏ ਤੋਂ ਇਹਦੀ ਸਟਾਰਟਿੰਗ ਹੈ ਕੈਮਰੇ ਦੀ।
ਅੱਛਾ ਜੀ, ਮਤਲਬ 1000 ਤੋਂ ਘੱਟ ਜਿਹੜਾ ਕੈਮਰਾ ਤੁਹਾਡੇ ਘਰੇ ਲੱਗ ਜਾਣਾ।
ਹਾਂ, ਇਹਦੇ ਵਿੱਚ ਇਹ ਵੀ ਨਹੀਂ ਹੈ ਜੇ ਤੁਹਾਡੇ ਲਈ ਵਾਈਫਾਈ ਹੈਗਾ ਤਾਂ ਠੀਕ ਹੈ, ਜੇ ਨਹੀਂ ਵੀ ਹੈਗਾ ਤਾਂ ਵੀ ਤੁਸੀਂ ਰਿਕਾਰਡਿੰਗ ਮੋਬਾਈਲ ਤੋਂ ਹੀ ਚੈੱਕ ਕਰ ਸਕਦੇ ਹੋ। 20 ਤੋਂ 25 ਮੀਟਰ ਦੀ ਰੇਂਜ ਦੇ ਵਿੱਚ ਵਿੱਚ ਇਹਦੀ ਆਪਾਂ ਕਨੈਕਟ ਕਰਕੇ ਇਹਨੂੰ ਆਪਣਾ ਰਿਕਾਰਡਿੰਗ ਵਗੈਰਾ ਦੇਖ ਸਕਦੇ ਹਾਂ।
ਜਿਹੜੇ ਬੰਦੇ ਜ਼ਿਆਦਾ ਪੈਸੇ ਨਹੀਂ ਖਰਚਣਾ ਚਾਹੁੰਦੇ, ਉਹਦੇ ਨਾਲ 1000 ਰੁਪਏ ਦੇ ਵਿੱਚ ਤੁਹਾਡੀ ਦੁਕਾਨ ਦੀ ਸਿਕਿਉਰਿਟੀ ਤੇ ਬਾਕੀ ਕਲੈਰਿਟੀ ਵਗੈਰਾ ਕਿਵੇਂ ਹੁੰਦੀ ਆ?
ਮੈਂ ਕਹਿੰਦਾ A1 ਹੁੰਦੀ ਹੈ, ਉਹ ਵਿਦ ਕਲਰ ਹੈ ਇਹ, ਨਾਈਟ ਵਿਜ਼ਨ ਵੀ ਇਹਦਾ ਕਲਰ ਹੈ।
ਨਾਈਟ ਵਿਜ਼ਨ ਵੀ ਕਲਰ ਆ, ਬਹੁਤ ਵਧੀਆ ਮਤਲਬ ਕੈਮਰਾ ਆ ਗਿਆ, ਠੀਕ, ਸਿਮ ਵਾਲਾ ਕੈਮਰਾ ਆ ਗਿਆ।
ਸਿਮ ਵਾਲਾ।
ਠੀਕ ਹੈ ਜੀ।
ਕਈ ਵਾਰੀ ਆਪਾਂ ਨੇ ਹੁੰਦਾ ਨਾ ਕਿ ਆਪਾਂ ਨੇ ਬਾਹਰੇ ਬਹਿ ਕੇ ਦੇਖਣਾ, ਯਾਨੀ ਕਿ ਕਿਤੇ ਵੀ ਆਪਾਂ ਬਹਿ ਕੇ ਦੇਖ ਸਕਦੇ ਹਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੇ ਲਵੇ ਰੇਂਜ।
ਅੱਛਾ, ਇਹਦੇ ਵਿੱਚ ਫਿਰ ਸਿਮ ਵਗੈਰਾ ਪੈ ਜਾਂਦਾ ਜੀ?
ਇਹ 'ਚ ਸਿਮ ਪੈ ਜਾਂਦਾ।
ਔਰ ਸਿਮ ਦਾ ਮਤਲਬ ਇਹ ਹੈ ਕਿ ਆਪਾਂ ਕਿਤੇ ਵੀ ਬਹਿ ਕੇ ਔਨ the present ਆਪਾਂ ਲਾਈਵ ਦੇਖ ਸਕਦੇ ਹਾਂ। ਜੇ ਤੁਹਾਡੇ ਲਈ ਵਾਈਫਾਈ ਨਹੀਂ ਹੈਗੀ, ਕਈ ਵਾਰੀ ਕੁਝ ਐਸੇ ਏਰੀਆ ਹੁੰਦੇ ਨੇ ਜਿੱਥੇ ਵਾਈਫਾਈ ਦੀ ਤਾਰ ਨਹੀਂ ਜਾਂਦੀ ਹੈ, ਵਾਈਫਾਈ ਨਹੀਂ ਔਨ the present, ਤਾਂ ਉੱਥੇ ਅਸੀਂ ਜ਼ਿਆਦਾਤਰ ਇਹ ਰੈਕਮੈਂਡ ਕਰਦੇ ਹਾਂ 4G sim ਵਾਲੇ।
ਮਤਲਬ ਓਕੇ ਜੀ, ਠੀਕ ਹੈ ਜੀ। ਮਤਲਬ ਜਿਵੇਂ ਬੰਦਾ ਦੁਕਾਨ ਖਾਲੀ ਛੱਡ ਕੇ ਹਨਾ ਗਿਆ ਹੋਇਆ, ਤਾਂ ਉਹ ਵਿਆਹ ਗਿਆ ਕਿਤੇ ਮੰਨ ਲਓ ਪਟਿਆਲੇ, ਤਾਂ ਉੱਥੇ ਬੈਠ ਕੇ ਵੀ ਉਹ ਚੈੱਕ ਕਰ ਸਕਦਾ।
ਹਾਂਜੀ ਹਾਂ, ਉੱਥੇ ਹੀ ਚੈੱਕ ਦਾ, ਨਾਲ ਟੂ ਵੇ ਟੋਕ ਵਾਲਾ ਸਿਸਟਮ ਹੈ। ਉਹ ਪਲੱਸ ਇਹਦੇ ਵਿੱਚ ਵੀ ਸਾਇਰਨ ਸਿਸਟਮ ਵਾਲਾ ਹੈਗਾ, ਇਹਦੇ ਥੱਲੇ ਸਪੀਕਰ ਲੱਗਿਆ ਹੁੰਦਾ, ਜੇ ਕੋਈ ਉੱਥੇ ਵੀ ਐਕਟੀਵਿਟੀ ਹੁੰਦੀ ਤਾਂ ਇਹ ਸਾਇਰਨ ਸਿਸਟਮ ਦਿੰਦਾ ਹੈ।
ਅੱਛਾ ਜੀ, ਅੱਛਾ, ਇਹ ਕੈਮਰਾ ਸਾਇਰਨ ਸਿਸਟਮ ਵੀ ਦਿੰਦਾ ਵਾ। ਠੀਕ ਹੈ ਜੀ।
ਜੀ ਜੀ ਜੀ। ਉਹ ਪਲੱਸ ਇਹ ਆਪਣਾ ਆ ਜਾਂਦਾ ਇਜ਼ਵਿਜ਼ ਦਾ ਕੈਮਰਾ। ਇਜ਼ਵਿਜ਼ ਦਾ ਵੀ ਸੇਮ ਸਿਮ ਵਾਲਾ ਕੈਮਰਾ, ਇਹਨੂੰ ਆਪਾਂ ਰੋਟੇਟ ਕਰਕੇ ਸਾਰੇ ਪਾਸੋਂ ਦੇਖ ਸਕਦੇ ਹਾਂ।
ਅੱਛਾ ਜੀ,
ਜਿਵੇਂ ਆਪਣੇ ਲਵੇ ਬੜਾ ਸਾਰਾ ਜਿਵੇਂ ਏਰੀਆ ਹੁੰਦਾ ਤਾਂ ਉਹਦੇ ਕਾਰਨ ਜੇ 360 ਆਪਾਂ ਮੋੜ ਕੇ ਦੇਖ ਸਕਦੇ ਹਾਂ।
ਮਤਲਬ 360 ਡਿਗਰੀ ਇਹ ਮੁੜ ਸਕਦਾ, ਮਤਲਬ ਮੋਬਾਈਲ ਤੋਂ ਆਪਾਂ ਜਿੱਧਰ ਨੂੰ ਚਾਹੀਏ ਇਹਨੂੰ ਮੋੜ ਸਕਦੇ।
ਹਾਂ, ਉਹ ਪਲੱਸ ਇਹਦੇ ਵਿੱਚ ਹਿਊਮਨ ਐਕਟੀਵਿਟੀ ਵਾਲਾ, ਜੇ ਕੋਈ ਹਿਊਮਨ ਐਕਟੀਵਿਟੀ ਕਰਦਾ ਤਾਂ ਉਧਰ ਨੂੰ ਸੈਂਸਰ ਇਹਦਾ ਘੁੰਮੂਗਾ, ਜਿੱਧਰੋਂ ਬੰਦਾ ਜਾਊਗਾ ਉਧਰ ਨੂੰ ਇਹਨੇ ਮੂਵਮੈਂਟ ਕਰਨੀ।
ਅੱਛਾ, ਉਧਰ ਨੂੰ ਚਲੇ ਜਾਂਦਾ। ਠੀਕ ਹੈ ਜੀ, ਮਤਲਬ ਸਮਾਰਟ ਆ ਗਿਆ, ਜਿਵੇਂ ਅੱਜ ਕੱਲ੍ਹ AI technology ਦੀਆਂ ਗੱਲਾਂ ਹੁੰਦੀਆਂ ਨੇ, ਉਹ ਕੈਮਰੇ ਨੇ ਬਾਈ ਇਹ।
ਜੀ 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 ਹਾਂ, ਉਹ ਚੀਜ਼ ਆ ਗਈ।
ਮੈਂ ਲੋ ਬਜਟ ਵਾਲੇ ਆਪਾਂ ਨੂੰ ਕੈਮਰੇ ਦੱਸੇ ਨੇ ਹਨਾ, ਜਿਹੜਾ ਬੰਦਾ ਜ਼ਿਆਦਾ DVR ਨਹੀਂ ਲਵਾ ਸਕਦਾ ਉਹ ਤਾਂ ਹੈਗੇ ਹੈਗੇ ਨੇ, ਨਾਲ ਬਾਈ ਆ ਸੈਟਅਪ ਲੈ ਕੇ ਆਏ ਨੇ। ਪਹਿਲਾਂ ਤਾਂ ਦੇਖੋ ਡਹੂਆ ਤੇ ਹਿਕਵਿਜ਼ਨ ਜਿਹੜੇ ਟੌਪ ਦੇ ਬ੍ਰਾਂਡ ਨੇ ਉਹਨਾਂ ਦੇ ਸੈਟਅਪ ਲਾਏ ਨੇ, ਤੇ ਨਾਲ ਇਹਨਾਂ ਦੇ ਰੱਖੇ ਨੇ ਆਫਰ। ਆਫਰ ਵੀ ਆਏ ਜਿਹੇ ਨੇ ਵੀ ਤੁਹਾਨੂੰ ਸੁਣ ਕੇ ਮਜ਼ਾ ਆ ਜਾਊਗਾ। ਤੇ ਵੀਰੇ ਦੱਸ ਦਿਓ ਫਿਰ ਕੀ ਆਫਰ ਰੱਖੇ ਨੇ।
ਆਪਣੇ ਇਹਦੇ ਵਿੱਚ ਜਿਵੇਂ ਆਪਣਾ ਪੂਰਾ ਸੈਟਅਪ ਆ ਜਾਂਦਾ, ਦੋ ਦੇ ਚਾਰ ਕੈਮਰੇ, ਉਹ ਚਾਰ ਕੈਮਰਿਆਂ ਨਾਲ ਆਪਣੇ ਜਿਵੇਂ ਕਿ ਹਾਰਡ ਡਿਸਕ ਹੋ ਗਈ, HDM wire ਹੋ ਗਈ, ਔਰ ਆਪਣੇ PoE switch ਹੋ ਗਈ, ਉਹ PoE switch ਹੈ, PoE box ਹੋ ਗਏ, ਠੀਕ ਹੈ ਨਹੀਂ, ਔਰ NVR ਹੋ ਗਿਆ 8 ਵਾਲਾ, ਠੀਕ ਹੈ। ਇਹ ਆਪਾਂ ਆਫਰ ਦੇ ਵਿੱਚ ਇਹ ਨਾ ਸਾਰਿਆਂ ਨਾਲੋਂ ਬੈਸਟ ਮੈਂ ਕਹਿੰਦਾ ਇਹ ਆਫਰ ਤੁਹਾਨੂੰ ਕਿਤੇ ਹਾਲੇ ਤੱਕ ਨਾ ਹੀ ਮਿਲੀ ਹੈ, ਨਾ ਹੀ ਕਿਤੇ ਅੱਜ ਤੱਕ ਨਾ ਸਾਨੇ ਸੁਣੀ ਹੈ, ਨਾ ਹੀ ਕਿਤੇ ਤੁਹਾਨੂੰ ਮਿਲੂਗੀ। ਇਹ ਨਾਲ ਆਪਾਂ ਦੇ ਰਹੇ ਡਾਇਨਾਮਿਕ ਕੰਪਨੀ ਦਾ ਕੈਮਰਾ ਬਿਲਕੁਲ ਹੀ ਫ੍ਰੀ, ਠੀਕ ਹੈ, ਟੋਟਲੀ ਫ੍ਰੀ ਹੈ, ਉਹ ਵੀ 4K ਦੇ ਵਿੱਚ।
ਅੱਛਾ ਜੀ,
ਇਹ ਨਹੀਂ ਹੈਗਾ 4K ਦੇ ਵਿੱਚ ਕੈਮਰਾ ਵੀ ਹੈ ਉਹ।
ਅੱਛਾ ਜੀ,
ਤੁਸੀਂ ਪਲੱਸ ਇਹਦੀ Amazon ਤੇ ਜਾ ਕੇ ਇਹਦਾ ਕੈਮਰੇ ਦਾ ਰੇਟ ਵੀ ਜਾ ਕੇ ਚੈੱਕ ਕਰ ਸਕਦੇ ਹੋ, ਜੋ ਕਿ 2650 ਰੁਪਏ ਦਾ ਕੈਮਰਾ, ਤੁਸੀਂ ਰੇਟ ਵੀ ਇਹਦਾ ਖੁਦ ਜਾ ਕੇ Amazon ਤੇ ਚੈੱਕ ਕਰ ਸਕਦੇ ਹੋ ਕੈਮਰਾ।
ਦੇਖ ਲਓ ਕੈਮਰਾ ਦੇਖ ਲਿਓ, ਆਹ ਉਹ ਵਾਲਾ ਕੈਮਰਾ ਜਿਹੜਾ ਬਾਈ ਦੇ ਰਹੇ ਨੇ, ਸੇਮ ਹੀ ਕੈਮਰਾ ਹਨਾ। ਜਿਵੇਂ ਉਹਨਾਂ ਨੇ ਚਾਰ ਪੰਜ ਕੈਮਰੇ ਰੱਖੇ ਹੁੰਦੇ ਜੇ ਕੋਈ ਸੈਟਅਪ ਦਿਖਾਉਂਦਾ ਵੀ, ਤੁਸੀਂ ਉਹ ਸਾਰਾ ਸਿਸਟਮ ਰੱਖਿਆ ਹੋਇਆ ਨਾ ਜਿਹੜਾ A to Z ਲੱਗਦਾ, ਮਤਲਬ ਇਹ ਕਿਉਂ ਸਾਰਾ ਸਿਸਟਮ ਰੱਖਿਆ?
ਤੇ ਦੇਖੋ ਜੀ, ਆਪਾਂ ਮੇਨ ਗੱਲ ਇਹਦੇ ਵਿੱਚ ਇਹ ਜੋ ਵੀ ਆਪਾਂ ਐਸਐਸਰੀਜ਼ ਕਹਿ ਕੇ ਦਿੰਦੇ ਆ ਉਹੀ ਪਲੱਸ ਹੋਊਗੀ, ਕਿਉਂਕਿ ਜ਼ਿਆਦਾਤਰ ਕਈ ਵਾਰੀ ਹੁੰਦੀ ਹੈ ਕਿ ਆਪਾਂ ਇਹਦੇ ਵਿੱਚ ਐਸਐਸਰੀਜ਼ ਦੇ ਵਿੱਚ ਜਿਵੇਂ ਅਸੀਂ ਤੋਸ਼ੀਬਾ ਦੀ ਹਾਰਡ ਡਿਸਕ ਦੇ ਰਹੇ ਹਾਂ, ਇਹ 3 ਇਅਰ ਗਾਰੰਟੀ ਦੇ ਵਿੱਚ ਹੈ, ਯਾਨੀ 3 ਇਅਰ ਇਹਦੀ ਗਾਰੰਟੀ ਹੈ। ਉਹ ਪਲੱਸ ਕਈ ਹੁੰਦਾ ਕਿ ਬਜਟ ਘਟਾਉਣ ਵਾਸਤੇ ਨਾ, ਜੇ ਆਪਾਂ ਕਈ ਵਾਰੀ ਕਹਿੰਦੇ ਕਿ ਯਾਰ ਥੋੜ੍ਹਾ ਰੇਟ ਘੱਟ ਕਰ ਲੈ, ਉਹ HDM ਹੁੰਦੀ ਹੈ, ਇਹ ਹਲਕੀ HDM use ਕਰ ਲੈਂਦੇ, ਹਾਲਾਂਕਿ ਜਿਹੜੀ ਕੁਆਲਿਟੀ ਦੇਣੀ ਹੁੰਦੀ ਹੈ ਇਹ HDM ਤਾਰ ਨੇ ਦੇਣੀ ਹੁੰਦੀ ਹੈ। ਹੁਣ ਜਿਵੇਂ ਮੰਨ ਕੇ ਚੱਲੋ, ਜਿਵੇਂ ਆਹ HDM ਆ ਗਈ, ਇੱਕ ਸਾਡੇ ਨਾਲ ਆਹ 4K ਦੇ ਵਿੱਚ ਹੈ, ਇਹਦਾ ਸਾਈਜ਼ ਦੇਖ ਲਓ ਤੁਸੀਂ, ਇਹਦਾ ਸਾਈਜ਼ ਦੇਖ
ਮਤਲਬ ਆਹ ਵਾਇਰ ਲੱਗਦੀ ਆ ਅਕਸਰ, ਆਹ ਦੇਖੋ ਜੀ ਫਰਕ ਦੇਖ ਸਕਦੇ ਹੋ, ਆਹ ਜਿਹੜੀ ਵਾਇਰ ਬਾਈ ਹੋਣੀ ਲਾਉਂਦੇ ਨੇ ਤੇ ਆਹ ਨਾਰਮਲ ਤੁਹਾਡੇ ਲੱਗਦੀ ਆ ਹਨਾ।
ਲਓ। ਜੀ ਜੀ, ਇਹ ਅਸੀਂ ਨੋਰਮਲ ਦੇ ਨੋਰਮਲ ਵੀ ਸੈਟਅਪ ਦੇ ਵਿੱਚ ਲਾਣਾ, ਜਿਵੇਂ HDB ਕਿਸੇ ਦਾ ਸੈਟਅਪ ਹੋ, ਅਸੀਂ ਉਹਦੇ ਵਿੱਚ ਵੀ ਇਹ ਚੀਜ਼ ਲਾਣਾ।
ਓਕੇ, ਮਤਲਬ ਅਸੈਸਰੀ ਦੇ ਵਿੱਚ ਛੋਟੇ ਛੋਟੇ ਉਹਦੇ ਨਾਲ ਹੀ ਫਰਕ ਪੈ ਜਾਂਦਾ, ਤਾਂ ਹੀ ਬਾਈ ਨੇ ਸਾਰਾ ਸੈਟਅਪ ਰੱਖਿਆ।
ਹਾਂ ਜੀ,
ਤੇ ਜਿਵੇਂ ਹਾਰਡ ਡਿਸਕ ਹੋ ਗਈ, ਤੋਸ਼ੀਬਾ ਦੀ ਲੱਗੀ ਹੋਈ ਆ, 3 ਸਾਲ ਦੀ ਗਾਰੰਟੀ ਹਨਾ, CP plus ਦੀ ਜਿਹੜੀ ਹੈਗੀ ਆ ਸੁੱਚ ਹੋ ਗਈ ਸਾਰੀ।
ਸੇਮ ਪਲੱਸ ਦੇ ਆਪਣੇ ਸੁੱਚ ਹੋ ਗਈ, ਪੀਓ ਸੁੱਚ ਹੋ ਗਈ। ਜਿਵੇਂ ਕਿ ਆਪਣੇ ਆਊਟਡੋਰ ਵਾਇਰ ਆ ਗਈ, ਆਹ ਦੇਖੋ ਜਿਵੇਂ ਡਬਲ ਲੇਅਰ ਵਾਇਰ ਹੈ ਇਹ, ਇੱਕ ਸਿੰਗਲ ਉੱਪਰ। ਇਹ ਵਾਇਰ ਦਾ ਇਹ ਫਾਇਦਾ ਹੁੰਦਾ ਕਿ ਇਹ ਤੇ ਮੀਂਹ ਕਣੀ ਕੁਛ ਵੀ ਹੈ, ਕੁਛ ਇਹਦੇ ਅਸਰ ਨਹੀਂ ਹੁੰਦਾ ਵਾਇਰ ਤੇ। ਇੱਕ ਆ ਜਾਂਦੀ ਆ ਦੇਖੋ ਆਪਣੇ ਇਨਡੋਰ ਤਾਰ ਪੈਣ ਵਾਲੀ, ਜ਼ਿਆਦਾਤਰ ਲੋਕ ਕੀ ਕਰਦੇ ਨੇ, ਪੈਸੇ ਬਚਾਉਣ ਵਾਸਤੇ ਨਾ ਇਹ ਇਨਡੋਰ ਦਾ ਤਾਰ ਹੀ ਬਾਹਰੇ ਪਵਾ ਲੈਂਦੇ ਨੇ।
ਅੱਛਾ ਜੀ।
ਜੀ ਜੀ।
ਮਤਲਬ ਇਹਦੇ ਵਿੱਚ ਇਹ ਹੈ ਵੀ ਜਿੰਨਾ ਮਰਜ਼ੀ ਕੁਝ ਹੋਈ ਜਾਵੇ, ਧੁੱਪ ਪਵੇ, ਮੀਂਹ ਕਣੀ ਪਵੇ, ਜੋ ਮਰਜ਼ੀ ਹੋ ਜਾਵੇ, ਮਤਲਬ ਕੁਆਲਿਟੀ ਨਹੀਂ ਘਟਦੀ ਕੈਮਰੇ।
ਮੈਂ ਕਹਿੰਦਾ ਕੋਈ ਦਿੱਕਤ ਹੀ ਨਹੀਂ, ਕੁਆਲਿਟੀ ਨਹੀਂ ਘਟਦੀ ਨਾ, ਉਹ ਲੌਂਗ ਲਾਈਫ ਤਾਰ ਹੈ।
ਅੱਛਾ ਜੀ।
ਜਿਵੇਂ ਮਰਜ਼ੀ, ਯਾਨੀ ਕਿ ਓਪਨ ਏਰੀਆ 'ਚ ਜਿਵੇਂ ਮਰਜ਼ੀ, ਬਹੁਤ ਕੋਈ ਦਿੱਕਤ ਨਹੀਂ ਹੈ ਤਾਰ ਦੀ।
ਇਹ ਮਤਲਬ A to Z, ਮਤਲਬ ਮੁੱਕਦੀ ਗੱਲ ਇਹ ਹੈ ਵੀ A to Z ਜਿਹੜਾ ਸਮਾਨ ਤੁਹਾਡੇ ਲੱਗਣਾ, ਸਾਰੇ ਦੀ ਗਾਰੰਟੀ ਮਿਲਣੀ ਹੈ ਤੁਹਾਨੂੰ।
ਜੀ ਜੀ ਜੀ।
ਅੱਜ ਮੈਂ ਹਿਕਵਿਜ਼ਨ ਦਾ ਵੀ ਤੁਸੀਂ ਲਵਾਉਂਦੇ ਹੋ, ਇਹ ਵੀ ਲੋਕ ਹਨਾ ਲਵਾਉਂਦੇ ਨੇ, ਇਹਦੇ ਨਾਲ ਵੀ ਬਾਈ ਫ੍ਰੀ ਆ?
ਜੀ ਜੀ, ਇਹਦੇ ਨਾਲ ਵੀ ਆਪਣਾ ਕੈਮਰਾ ਫ੍ਰੀ।
ਤੇ ਫਿਰ ਇਹਦੀ ਕੁਆਲਿਟੀ ਕਿੰਨੀ ਕੁ ਹੁੰਦੀ ਹੈ? ਕੁਆਲਿਟੀ ਦਿਖਾ ਦਿਓ।
ਆਪ ਕੁਆਲਿਟੀ ਤੁਸੀਂ ਆਪ ਦੇਖ ਸਕਦੇ ਹੋ, ਕੁਆਲਿਟੀ ਚੈੱਕ ਕਰੋ।
ਇਹ ਉਹ ਕੈਮਰੇ ਦੀ ਕੁਆਲਿਟੀ ਹੈ ਜਿਹੜਾ ਨਾਲ ਤੁਹਾਨੂੰ ਫ੍ਰੀ ਮਿਲਣਾ ਹਨਾ। ਦੇਖੋ ਜੀ, ਮਤਲਬ ਕੁਆਲਿਟੀ ਐਨ ਕੰਚ ਵਰਗੀ ਵੀਡੀਓ ਆ ਰਹੀ ਆ। ਗੱਡੀ ਖੜੀ ਹੈ, ਦੇਖੋ ਗੱਡੀ ਦਾ ਨੰਬਰ ਤੱਕ ਤੁਹਾਤੋਂ ਪੜਿਆ ਜਾ ਰਿਹਾ।
ਨੰਬਰ ਵੀ
ਠੀਕ ਹੈ ਜੀ, ਨੰਬਰ ਪਤਾ ਲੱਗ ਰਿਹਾ ਵੀ ਗੱਡੀ ਦਾ, ਕਿਉਂਕਿ ਅਕਸਰ ਇਹ ਪ੍ਰੋਬਲਮ ਆਉਂਦੀ ਆ ਜਦੋਂ ਕੋਈ ਵਾਰਦਾਤ ਹੋ ਜਾਂਦੀ ਹੈ, ਨੰਬਰ ਨਹੀਂ ਪਤਾ ਲੱਗਦਾ, ਪਰ ਇਹਦੇ 'ਚ ਉਹ ਵੀ ਪਤਾ ਲੱਗਦਾ। ਮਤਲਬ ਬਾਹਲੀ ਮਤਲਬ ਘੈਂਟ ਜਿਹੜੀ ਚੀਜ਼ ਆ ਬਾਈ ਤੁਹਾਨੂੰ ਪ੍ਰੋਵਾਈਡ ਕਰ ਰਹੇ ਨੇ ਬਾਈ। ਮਤਲਬ ਡੱਬਾ ਦੇ ਵਿੱਚ ਹੋ ਗਿਆ ਜਾਂ ਹਿਕਵਿਜ਼ਨ ਦੇ ਵਿੱਚ ਹੋ ਗਿਆ, ਇਹ ਆਈਪੀ ਟੈਕਨੋਲੋਜੀ ਚ ਆਉਂਦੇ ਨੇ।
ਜੀ।
ਹੁਣ ਜਿਹਨੇ DVR ਚਲਾਉਣਾ, ਉਹ 'ਚ ਵੀ ਕੋਈ ਆਫਰ ਹੈਗਾ?
ਆਪਣੇ DVR ਦੇ ਵਿੱਚ ਵੀ ਆਪਾਂ ਨੇ ਆਫਰ ਰੱਖਿਆ। DVR ਦੇ ਵਿੱਚ ਜਿਵੇਂ ਮੰਨ ਕੇ ਚੱਲੋ ਕਿਸੇ ਚਾਰ ਕੈਮਰਾ ਸੈਟਅਪ ਹੈ, ਤਾਂ ਉਹਦੇ ਵਿੱਚ ਵੀ ਆਪਣੇ ਲਵੇ ਆਹ ਕੈਮਰਾ ਟੋਟਲੀ ਫ੍ਰੀ ਆਪਾਂ ਦਿੰਦੇ ਹਾਂ।
ਅੱਛਾ ਜੀ। ਅੱਛਾ ਜੀ, ਮਤਲਬ ਅਗਰ ਤੁਸੀਂ DVR ਦੇ ਵਿੱਚ ਲਾਉਣੇ ਹੋ ਹਨਾ, ਤਾਂ ਉਹਦੇ ਵਿੱਚ ਵੀ ਨਾਲ ਤੁਹਾਨੂੰ ਕੈਮਰਾ ਫ੍ਰੀ ਮਿਲਣਾ।
ਫ੍ਰੀ ਮਿਲਣਾ।
ਠੀਕ ਹੈ ਜੀ। ਮਤਲਬ ਹੁਣ ਜਿਵੇਂ ਕਿਸੇ ਤੇ ਹੋ ਗਿਆ ਯਾਰ, ਮੈਂ ਮੰਨ ਲਾ ਮੇਰੇ ਵਰਗੇ ਨੇ ਆਹ ਸੈਟਅਪ ਲਵਾਉਣਾ ਆਈਪੀ ਦੇ ਵਿੱਚ, ਹਨਾ, ਮੈਨੂੰ ਚਾਰੇ ਕੈਮਰੇ ਮੈਂ ਲਵਾਉਣੇ ਨੇ, ਚਾਰੇ ਤੁਸੀਂ ਦੇ ਦੇ, ਪੰਜਵਾਂ ਕੈਮਰਾ ਤਾਂ ਮੇਰੇ ਵਾਸਤੇ ਐਕਸਟਰਾ, ਫਿਰ ਉਹਦਾ ਕਿਵੇਂ ਫਾਇਦਾ ਹੋਇਆ ਐਕਸਟਰਾ ਨਾਲ?
ਜੀ ਜੀ। ਜੀ ਜੀ। ਉਹਦੇ ਵਿੱਚ ਆਪਣਾ ਇਹ ਫਾਇਦਾ, ਜੇ ਉਹਨੇ ਇੱਕ ਕੈਮਰਾ ਆਪਣਾ ਉਹਦੇ ਵਿੱਚੋਂ ਕੈਂਸਲ ਮਾਰਨਾ, ਯਾਨੀ ਇੱਕ ਕੈਮਰਾ ਕੈਂਸਲ ਮਾਰ ਆਪਣਾ ਇਹ ਕੈਮਰਾ ਆਪਾਂ ਉਹ 'ਚ ਐਡ ਕਰ ਸਕਦੇ ਹਾਂ।
ਅੱਛਾ ਜੀ, ਜਿਵੇਂ ਡੱਬੂ ਵਾਲਾ ਬਾਈ ਆਹ ਪਏ ਨੇ ਚਾਰ ਕੈਮਰੇ, ਮਤਲਬ ਚਾਰ ਹੀ ਤੁਹਾਡੇ ਲੱਗਦੇ ਨੇ, ਤਾਂ ਤੁਸੀਂ ਇਹ ਚੋਂ ਡੱਬੂ ਵਾਲਾ ਇੱਕ ਕੱਢ ਦੋ, ਤਿੰਨ ਰੇਟ ਤਿੰਨ ਦਾ ਲੱਗ ਜਾਣਾ, ਤੇ ਜਿਹੜਾ ਚੌਥੇ ਦੀ ਜਗ੍ਹਾ ਉਹ ਲੱਗ ਜਾਣਾ ਜਿਹੜਾ ਨਾਲ ਫ੍ਰੀ ਆ।
ਹਾਂ ਹਾਂ, ਉਹ ਲੱਗ ਜਾਣੇ ਜੀ, ਹਾਂਜੀ।
ਤੇ ਲਓ ਜੀ, ਇਹੋ ਜਿਹਾ ਆਫਰ ਜਿਵੇਂ ਬਾਈ ਨੇ ਕਿਹਾ ਵੀ ਨਾ ਤਾਂ ਤੁਸੀਂ ਅੱਜ ਤੱਕ ਸੁਣਿਆ ਤੇ ਨਾ ਹੀ ਸੁਣਨਾ। ਇਹ ਕਿੱਥੋਂ ਕਿੱਥੇ ਮਿਲਣਾ ਇਹ ਆਫਰ? Dynamic Technology ਵਾਲਿਆਂ ਦੇ। ਨੰਬਰ ਇਹਨਾਂ ਦਾ ਸਕਰੀਨ ਤੇ ਆ ਰਿਹਾ, ਐਡਰੈਸ ਤੁਹਾਨੂੰ ਦੱਸ ਹੀ ਦਿੱਤਾ, ਵੀਡੀਓ 'ਚ ਦਿਖਾਈ ਦਿੱਤਾ।
ਜੀ
ਜਿਹੜੇ ਲੋਕ ਬਾਹਰੋਂ ਆਉਣਗੇ, ਸੱਟਾ ਚੌਂਕ ਦੇ ਵਿੱਚ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ Dynamic Technology, ਮਤਲਬ ਉੱਥੋਂ ਜਾ ਕੇ ਤੁਹਾਨੂੰ ਦਿਖੀ ਜਾਣੀ ਆ, ਕਮਲ ਸਿਨੇਮਾ ਰੋਡ ਤੇ ਦੁਕਾਨ ਹੈ।
ਜੀ
ਠੀਕ ਹੈ ਜੀ, ਮਤਲਬ ਬਾਈ ਦਾ ਇਹੀ ਮੈਸੇਜ ਹੈ ਵੀ ਆਪਦਾ ਸਾਰਾ ਚੈੱਕ ਕਰੋ।
ਜੀ।
ਜਿਵੇਂ ਕੇਬਲ ਲੱਗਦੀ ਆ, ਆਪਾਂ ਕੇਬਲ ਦੀ ਐਗਜ਼ਾਮਪਲ ਲੈ ਲੈਂਦੇ ਹਾਂ। ਹੁਣ ਆਹ ਕੇਬਲ ਜਿਹੜੀ ਬਾਈ ਨੇ ਦੂਜੀ ਕੇਬਲ ਦਿਖਾਈ ਸੀ ਹਨਾ, ਤੇ ਲਓ ਜੀ, ਇਹ ਕੇਬਲ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਕੁਆਲਿਟੀ ਇਹਦੇ ਨਾਲ, ਕਿਉਂਕਿ ਆਪਾਂ ਕੈਮਰੇ ਜਿੰਨੇ ਮਰਜ਼ੀ ਮਹਿੰਗੇ ਲਵਾ ਲਈਏ, ਜੇ ਆ 5-400 ਦੀ ਕੇਬਲ ਹੀ ਆਪਣੇ ਘਟੀਆ ਲੱਗੀ ਤਾਂ ਸਾਰੀ ਕੁਆਲਿਟੀ ਦੀ ਪੱਟੀ ਮਿਸ ਹੋ ਜਾਂਦੀ ਹੈ।
ਦੂਜੀ ਕੇਬਲ ਆਪਣੀ ਆਪ ਹੀ ਇਹ ਵੀ, ਨਾਲੇ ਕੁਆਲਿਟੀ ਵੀ ਅੱਧੀ ਕਰ ਦਿੰਦੀ ਹੈ। ਜੀ। ਬਸ। ਹੂੰ
ਇਹ ਸਾਰੀ ਜਿਹੜੀ ਐਕਸੈਸਰੀ ਲਵਾਉਂਦੇ ਹੋ, ਐਨ ਟੈਸਟ ਕਰਕੇ ਲਗਾਓ। ਅਗਰ ਤੁਸੀਂ ਨਹੀਂ ਵੀ ਲਗਾ ਸਕਦੇ, ਇਹਨਾਂ ਕੋਲੇ ਆ ਨਹੀਂ ਸਕਦੇ, ਤਾਂ ਬਈ ਉਹਨਾਂ ਤੋਂ ਫੋਨ ਕਰਕੇ ਨੌਲੇਜ ਜ਼ਰੂਰ ਲੈ ਲਓ, ਤਾਂ ਕਿ ਤੁਹਾਡਾ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ।
ਹੂੰ। ਲਵਾਓ ਕਿਤੋਂ ਮਰਜ਼ੀ, ਕੋਈ ਵੀ ਦਿੱਕਤ ਨਹੀਂ ਹੈਗੀ, ਇੱਕ ਵਾਰੀ ਕਾਲ ਕਰਕੇ ਇਨਫੋਰਮੇਸ਼ਨ ਦੀ ਆਪਾਂ ਨੂੰ ਹਾਂ।
ਇਨਫੋਰਮੇਸ਼ਨ ਜ਼ਰੂਰ ਲੈ ਲਓ, ਕੋਟੇਸ਼ਨ ਲੈ ਲਓ, ਕਿਉਂਕਿ ਕਈ ਵਾਰੀ ਅਗਲਾ ਰੇਟ ਡਾਊਨ ਕਰਨ ਦਾ ਮਾਰਾ ਚੀਜ਼ਾਂ ਮਾੜੀਆਂ ਲਾ ਦਿੰਦਾ, ਉਹਦੇ ਨਾਲ ਕੀ ਹੋ ਜਾਂਦਾ, ਮਤਲਬ ਜ਼ਿਆਦਾ ਕੈਮਰੇ ਖਰਾਬ ਰਹਿੰਦੇ ਨੇ ਜਾਂ ਕੋਈ ਦਿੱਕਤ ਆ ਜਾਂਦੀ ਹੈ ਜਾਂ ਉਨੀ ਕੁਆਲਿਟੀ ਨਹੀਂ ਆਉਂਦੀ।
ਹੂੰ
ਹੁਣ ਇਹਨਾਂ ਦੀ ਕੁਆਲਿਟੀ ਅਸੀਂ ਖੁਦ ਦੇਖ ਰਹੇ ਹਾਂ, ਬਹੁਤ ਸੋਹਣੀ ਹੈ।
ਹੂੰ।
ਤਾਂ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਸਾਇਰਨ ਸਿਸਟਮ ਦੱਸਿਆ ਉਹ ਵੀ ਸਾਨੂੰ ਬਹੁਤ ਸੋਹਣਾ ਲੱਗਿਆ। ਉਹ ਹਰ ਇੱਕ ਦੁਕਾਨ ਦੀ ਅੱਜ ਕੱਲ੍ਹ ਜ਼ਰੂਰਤ ਹੈ, ਕਿਉਂਕਿ ਜਦੋਂ ਚੋਰੀ ਹੋ ਜਾਂਦੀ ਆ ਆਪਣਾ 5-4 ਲੱਖ ਦਾ ਨੁਕਸਾਨ ਕਰਕੇ ਜਾਂਦੇ ਨੇ ਚੋਰ। ਪੂਰੇ 10-12 ਹਜ਼ਾਰ ਰੁਪਇਆ ਲਾ ਕੇ ਆਪਾਂ ਆਪਣੀ ਦੁਕਾਨ ਨੂੰ ਸੇਫ ਕਰ ਸਕਦੇ ਹਾਂ।
ਦੁਕਾਨ ਤੋਂ ਪਲੱਸ ਘਰ ਨੂੰ ਵੀ, ਕਈਆਂ ਦਾ NRI ਆ, ਆਪਾਂ ਕਈ ਵਾਰੀ ਚੰਡੀਗੜ੍ਹ ਫੈਮਿਲੀ ਹੁੰਦੀ ਹੈ, ਕਈਆਂ ਦੀ ਪੂਰੇ ਘਰ ਦੇ ਵਿੱਚ ਕੋਈ ਨਹੀਂ ਹੁੰਦਾ ਕਿ ਆਪਾਂ ਉਹ ਵੀ ਬਹੁਤ ਵਧੀਆ ਅਲਰਟ ਸਿਸਟਮ ਹੈ, ਯਾਨੀ ਕਿ ਆਪਣਾ ਘਰ ਦੇ ਵਿੱਚ ਘਰ ਵਾਸਤੇ।
ਹਾਂਜੀ, ਹਾਂਜੀ, ਹਾਂਜੀ। ਕੋਈ ਨਹੀਂ ਹੁੰਦਾ। ਮਤਲਬ ਘਰ ਵਾਸਤੇ ਵੀ ਲਵਾ ਸਕਦੇ ਆ। ਜਿਵੇਂ ਹੁਣ ਬਾਈ ਹੁਣੀ ਐਗਜ਼ਾਮਪਲ ਦੱਸ ਰਹੇ ਸੀ ਕਿ ਕੋਈ ਕਿਸੇ ਦੇ ਘਰੇ ਚੋਰੀ ਹੋਈ, ਜਦੋਂ ਬੰਦਾ ਸਾਲ ਬਾਅਦ ਆਇਆ ਤਾਂ ਉਹਨੇ ਦੇਖਿਆ CCTV ਕੈਮਰੇ ਹੀ ਲਾਹ ਕੇ ਲੈ ਗਏ ਨਾਲ।
ਉਹ ਪਲੱਸ ਕਈਆਂ ਦੇ DVR ਹੀ, ਕੈਮਰੇ ਵੀ ਲੱਗੇ ਹੋਏ ਨੇ, ਪਲੱਸ ਲਾ ਕੇ ਲੈ ਗਏ ਆ।
DVR ਲਾ ਕੇ ਲੈ ਗਏ। ਹਾਂ, ਆਪਾਂ ਵੀਡੀਓ ਵੈਸੇ
ਕੋਈ ਚੋਰ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਐਡਵਾਂਸ ਇੰਨੇ ਹੋ ਗਏ ਕਿ ਉਹਨਾਂ ਨੂੰ ਪਤਾ ਕਿ ਸਾਰਾ ਸਿਸਟਮ ਹੀ DVR ਦੇ ਵਿੱਚ ਹੈ, ਕੈਮਰੇ ਲੱਗੇ ਲੱਗੇ ਰਹਿਣ ਦੋ।
DVR ਲਾ ਕੇ ਲੈ ਗਿਆ, ਕੁਝ ਦੇਖ ਨਹੀਂ ਸਕਦੇ। ਮਤਲਬ ਇਹਦੇ 'ਚ ਇਹ ਨਹੀਂ ਹੈਗਾ, ਕੈਮਰਿਆਂ ਦੀ ਜਿਹੜੀ ਸਿਕਿਉਰਿਟੀ ਉਹ ਤਾਂ ਮਿਲਣੀ ਓ ਮਿਲਣੀ ਆ, ਨਾਲ ਤੁਹਾਨੂੰ ਸਾਰਾ ਸਿਸਟਮ ਵੀ ਮਿਲਣਾ। ਇਹ ਸਾਰੇ ਜਿਹੜੀਆਂ ਸੇਵਾਵਾਂ ਨੇ, ਇਹਨਾਂ ਦਾ ਆਨੰਦ ਲੈਣ ਦੇ ਲਈ ਬਾਈ ਉਹਨਾਂ ਨਾਲ ਜ਼ਰੂਰ ਕੰਟੈਕਟ ਕਰੋ। ਜਿਹੜੀ ਤੁਹਾਡੀ ਲਾਈਫ ਆ ਬਹੁਤ ਜ਼ਿਆਦਾ ਸਿਕਿਉਰ ਹੋਣ ਵਾਲੀ ਆ। ਤੇ ਇਹਨਾਂ ਦੇ ਜਿਹੜੀਆਂ ਅਪਡੇਟਡ ਵੀਡੀਓ ਨੇ ਉਹ ਦੇਖਣ ਦੇ ਲਈ ਇੰਸਟਾਗ੍ਰਾਮ ਤੇ ਪੇਜ ਵੀ ਹੈਗਾ Dynamic Technology ਦੇ ਨਾਮ ਤੋਂ।
ਜੀ, ਜੀ।
ਜਾ ਕੇ ਉਹਨੂੰ ਵੀ ਫੋਲੋ ਕਰ ਲਓ, ਕਿਉਂਕਿ ਡੇਲੀ ਦੇ ਡੇਲੀ ਅਪਡੇਟ ਤੁਹਾਨੂੰ ਮਿਲਦੀਆਂ ਰਹਿਣਗੀਆਂ। ਕਿਉਂਕਿ ਆਪਾਂ ਜਿਹੜੀ ਚੀਜ਼ ਆ, ਚੀਜ਼ ਨੂੰ ਚੈੱਕ ਕਰਦੇ ਰਹਿੰਦੇ ਆ, ਤਾਂ ਉਹਨੂੰ ਲਾਈਕ ਕਰ ਲਓ, ਫੋਲੋ ਕਰ ਲਓ। ਫੇਸਬੁੱਕ ਤੇ ਵੀ ਪੇਜ ਹੈਗਾ ਬਾਈ ਆਪਣਾ?
ਜੀ, ਜੀ,
ਫੇਸਬੁੱਕ ਤੇ ਵੀ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਅਪਡੇਟ ਆਉਂਦੀਆਂ ਰਹਿਣ। ਬਾਕੀ ਬਾਈ ਉਹਨਾਂ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋ ਸਕੇ। ਇਹਨਾਂ ਦੀ ਹੋਰ ਵੀਡੀਓ ਦੇ ਨਾਲ ਨਵੇਂ ਨਵੇਂ ਜਿਹੜੇ ਸਿਸਟਮ ਨੇ ਉਹ ਲੈ ਕੇ ਬਹੁਤ ਜਲਦ ਮਿਲਦੇ ਹਾਂ। ਤਦ ਤੱਕ ਦੇ ਲਈ ਹੱਸਦੇ ਰਹੋ, ਵੱਸਦੇ ਰਹੋ। ਧੰਨਵਾਦ ਜੀ।